ਪ੍ਰਤੀ ਦਿਨ ਖਾਣਾ ਖਾਣ ਤੋਂ ਪਹਿਲਾਂ, ਪਖਾਨਾ ਜਾਣ ਤੋਂ ਬਾਅਦ ਚੰਗੀ ਤਰ੍ਹਾਂ ਸਾਬਣ ਨਾਲ 2-3 ਵਾਰੀ ਹੱਥ ਧੋਵੋ। ਗਲੇ ਸੜੇ, ਜ਼ਿਆਦਾ ਪੱਕੇ ਹੋਏ, ਕੱਟੇ ਹੋਏ ਫਲ, ਫਰੂਟ, ਸਬਜ਼ੀਆਂ ਨਾ ਖਾਓ। ਟੋਬਿਆਂ ਦੇ, ਛੱਪੜਾਂ ਦੇ ਪਾਣੀ ਨਾਲ ਸਬਜ਼ੀਆਂ ਨੂੰ ਨਾ ਧੋਵੋ। ਵਧੇਰੀ ਜਾਣਕਾਰੀ ਦੇ ਲਈ ਜ਼ਿਲ੍ਹਾ ਸਿਹਤ ਵਿਭਾਗ ਪਟਿਆਲਾ ਨਾਲ ਸੰਪਰਕ ਕਰੋ ਜੀ। ਜ਼ਿਲ੍ਹਾ ਸਿਹਤ ਵਿਭਾਗ ਪਟਿਆਲਾ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗਰਮੀਆਂ ਅਤੇ ਬਰਸਾਤਾਂ ਦੇ ਮੌਸਮ ਵਿੱਚ ਟੱਟੀਆਂ, ਉਲਟੀਆਂ, ਪੀਲੀਏ ਤੋਂ ਬਚਣ ਵਾਸਤੇ ਪੀਣ ਵਾਲੇ ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀਓ। ਪੀਣ ਵਾਲੇ ਪਾਣੀ ਸਾਫ਼ ਸੁਥਰੇ ਭਾਂਡਿਆਂ ਦੇ ਵਿੱਚ ਢੱਕ ਕੇ ਰੱਖੋ। ਪੀਣ ਵਾਲੇ ਪਾਣੀ ਦੇ ਵਿੱਚ ਹੱਥ ਨਾ ਪਾਓ। ਟੋਬੇ ਦੇ ਨੇੜੇ ਲੱਗੇ ਹੋਏ ਨਲਕੇ, ਹੈਂਡ ਪੰਪ ਦਾ ਪਾਣੀ ਨਾ ਪੀਓ। ਪ੍ਰਤੀ ਦਿਨ ਖਾਣਾ ਖਾਣ ਤੋਂ ਪਹਿਲਾਂ, ਪਖਾਨਾ ਜਾਣ ਤੋਂ ਬਾਅਦ ਚੰਗੀ ਤਰ੍ਹਾਂ ਸਾਬਣ ਨਾਲ 2-3 ਵਾਰੀ ਹੱਥ ਧੋਵੋ। ਗਲੇ ਸੜੇ, ਜ਼ਿਆਦਾ ਪੱਕੇ ਹੋਏ, ਕੱਟੇ ਹੋਏ ਫਲ, ਫਰੂਟ, ਸਬਜ਼ੀਆਂ ਨਾ ਖਾਓ। ਟੋਬਿਆਂ ਦੇ, ਛੱਪੜਾਂ ਦੇ ਪਾਣੀ ਨਾਲ ਸਬਜ਼ੀਆਂ ਨੂੰ ਨਾ ਧੋਵੋ। ਵਧੇਰੀ ਜਾਣਕਾਰੀ ਦੇ ਲਈ ਜ਼ਿਲ੍ਹਾ ਸਿਹਤ ਵਿਭਾਗ ਪਟਿਆਲਾ ਨਾਲ ਸੰਪਰਕ ਕਰੋ ਜੀ।